ਸਤਨਾਮ ਸ੍ਰੀ ਵਾਹੀ ਗੁਰੂ ਸਾਹਿਬ ਜੀਓ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਕਬੀਰ ਕਸਤੂਰੀ ਭਇਆ ਪਵਰ ਪਏ ਸਬਦ ਦਾਸ ਜਿਉ ਜਿਉ ਪਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ ਕਬੀਰ ਗੈਗਚ ਪਰਿਓ ਕੋ ਟੰਬਕੈ ਕਾਂਠੇ ਰਹਿ ਗਿਉ ਰਾਮ ਆਈ ਪਰੇ ਤਰਮਰਾਈ ਕੇ ਬੀਚੇ ਤੁਮਾਂ ਤਾਮ ਗੁਰਬੀਰ ਸਾਖਤ ਕੇ ਸੂਕਰ ਭਲਾ ਰਾਖੀ ਆਸ਼ਾ گاਉ ਸਾਖਤ ਬਪਰਾ ਮਰ ਗਿਆ ਕੋਈ ਨ ਲਹਿ ਨਾਉ ਕਬੀਰ ਕਉਡੀ ਕਉਡੀ ਜੋਰ ਕੈ ਜੋਰੀ ਲਖ ਕਰੋੜ ਗਲਤੀ ਬਾਰ ਨਾ ਕਸ਼ ਮਿਲਿਓ ਲਈ ਲੰਗੋਟੀ ਤੋਰ ਕਬੀਰ ਬੈਸ ਨੂੰ ਹੁਆ ਤਾਂ ਕਿਆ ਭਿਆ ਮਾਲਾ ਮੇਲੀ ਚਾਰ ਬਾਰ ਕੰਚਨ ਬਾਰਾ ਪੀਤਰ ਪਰਿਪੰਗਾਰ ਕਬੀਰ ਬੈਸਨੋ ਹੁਆ ਤਾਂ ਕਿਆ ਭਇਆ ਮਾਲਾ ਮਿਲੀ ਚਾਰ ਬਾਹਰ ਕੰਚਨ ਬਾਹਾਰਾ ਪੀਤਰ ਪਰਿ ਪੰਗਾਰ ਕਬੀਰ ਰੋੜਾ ਹੁਆ ਕਬੀਰ ਰੋੜਾ ਹੋਏ ਰੋ ਬਾਟਕਾ ਜਮਨ ਕਾ ਯ ਬਿਮਾਨ ਐਸਾ ਕੋਈ ਦਾਸ ਹੋਏ ਤਾਹੀਂ ਮਿਲੇ ਭਗਵਾਨ ਕਬੀਰ ਰੋੜਾ ਹੁਆ ਤਾਂ ਕੀਆ ਭਇਆ ਪੰਤੀ ਕੋ ਦੁਖ ਦੇ ਐਸਾ ਤੇਰਾ ਦਾਸ ਹੈ ਜਿਉ ਦਰਨੀ ਮੈਂ ਖੇ ਕਬੀਰ ਖੇ ਹੋਈ ਤੋ ਕਿਆ ਭਇਆ ਜੋ ਉਡ ਲਾਗੇ ਅੰਗ ਅਰ ਜਨ ਐਸਾ ਚਾਹੀਏ ਜੋ ਪਾਣੀ ਸਰਬੰਗ ਕਬੀਰ ਪਾਣੀ ਹੁਆ ਤਾ ਕਿਆ ਭਇਆ ਸੀਰਤ ਤਾ ਤ ਹੋਈ ਅਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਈ ਊਜ ਪਵਨ ਕਨ ਕਾਮਨੀ ਸਿਕਰ ਤਜਾ ਫਹਿਰਾਈ ਤਾਂ ਤੇ ਪਲੀ ਮధు ਕਰੀ ਸੰਤ 사ંગ ਗੁਨ ਗਾਈ ਕਬੀਰ ਪਾਟਨ ਤੇ ਊਜਰ ਭਲਾ RAM ਭਗਤ ਜੇ ਠਾਈ ਰਾਮ ਸਨੇਰੀ ਬਾਰਾ ਜੰਪੂਰ ਮੇਰੇ ਭਾਈ ਕਬੀਰ ਗੰਗ ਜਮਨ ਕੇ ਅੰਤਰੀ ਸਹਿਜ ਸੁਨਕੇ ਕਾਟ ਤਹਾਂ ਕਬੀਰ ਮਟ ਗਿਆ ਕੋਜਤ ਮਨ ਜਨ ਬਾਟ ਕਬੀਰ ਜੈਸੀ ਉਪਜੀ ਪੇੜ ਤੀ ਜੋ ਤੈਸੀ ਨਿਬੇ ਓੜ ਹਰ ਕਿਸ ਕਾ ਬਾਪਰਾ ਇਹ ਰਾ ਕਿਸ ਕਾ ਬਾਪਰਾ ਉਜੇ ਨਰਤਨ ਕਰੋੜ ਕਬੀਰ ਏ ਕੇ ਚੰਬੋ ਦੇਖਿਓ ਈਰਾ ਹਟ ਬਿਕਾਈ ਬਣ ਜਨ ਹਾਰੀ ਬਾਹਾਰਾ ਕਉੜੀ ਬਦਲੇ ਜਾਈ ਕਬੀਰ ਮਾਇਆ ਤਜੀ ਤਾ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਈ ਮਾਨ ਮੁਨੀ ਮਨ ਵਰ ਗਲੇ ਮਾਨ ਸਬੇ ਕੋ ਖਾਈ کبیر سچا ستگر میں ملیا شبد جو بایا ایک لاگت ہی پوئے مل گیا پریا کری جے جی شیک کبیر ساچا ستگر کیا کری جو سکھا میں چوک ਅੰਦੇ ਏ ਕਨ ਲਗਈ ਜੋ ਬਾਸ ਬਜਾਈਏ ਫੂਕ ਕਬੀਰ ਹੈ ਗਏ ਬਾਣ ਸਗਨ ਕੰਨ ਛਤਰਪਤੀ ਕੀ ਨਾਰ ਤਾਸ ਪਟੰਦਰ ਨਾ 부ਜੇ ਹਰ ਜਨ ਕੀ ਪਨਹਾਰ ਕਬੀਰ ਨਿਰਪਨਾਰੀ ਕੋ ਨਿੰਦੀਐ ਕਬੀਰ ਨਿਰਪਨਾਰੀ ਕਿਉ ਨਿੰਦੀਐ ਕਿਉ ਹਰ ਵਿਚੇਰੀ ਕੋ ਮਾਨ ਓ ਮਾਂਗ ਸਵਾਰੀ ਬਿਖੇ ਕੋ ਓ ਸਿਮਰੇ ਹਰੀ ਨਾਮ ਕਬੀਰ ਤੂੰ ਨੀ ਪਾਈ ਥਿਤ ਭਈ ਸਤਗੁਰ ਬੰਦੀ ਤੀਰ ਕਬੀਰ ਹੀਰਾ ਬਣ ਜਿਆ ਮਾਨਸ ਰੋਵਰ ਤੀਰ ਕਬੀਰ ਹਰ ਹੀਰਾ ਜਨ ਜੋਰੀ ਲੈ ਕੇ ਮੰਡੇ ਹਾਟ ਜਬ ਹੀ ਪਾਈਏ ਪਾਰਖੂ ਤਬ ਹੀਰਨ ਕੀ ਸਾਟ ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨੇਤ ਅੰਮ੍ਰਾਪੁਰ ਵਾਸਾ ਕਰੋ ਅਰ ਗਿਆ ਬਹੋਰੇ ਬਿਤ ਕਬੀਰ ਸੇਵਾ ਕੋ ਦੋਈ ਭਲੇ ਇਕ ਸੰਤ ਇਕ RAM राम जो दाता मुक्त को संत जपावे नाम कबीर जे मार्ग पंडित गए पाची परी बहीर एक अब कटकाटी राम की ते चढ़ रहयो कबीर वाहि गुरु जी का खालसा ਵਾਹੀ ਗੁਰਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ ਆਜਾ ਪਾਣੀ ਭਗਤ ਕਬੀਰ ਜੀ ਦੇ ਸ਼ਲੋਕਾਂ ਦਾ ਜਿਹੜਾ ਵਾ ਪਾਠ ਕੀਤਾ ਹੈ ਸਿਮਰਨ ਕੀਤਾ ਹੈ ਜਾਪ ਕੀਤੇ ਹਨ ਔਰ ਸ਼ਲੋਕਾਂ ਦਾ ਜਾਪ ਕਰਦੇ ਆ ਪਾਠ ਕਰਦੇ ਆ ਦਾਸ ਕੋਲੋਂ ਏਕ ਨੇ ਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ ਆਪ ਗੁਰੂ ਰੂਪੀ ਸਾਧ ਸੰਗਤ ਤੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੋਲਾ ਬਖਸ਼ਣ ਜੋਗ ਜੇ ਦਾਸ ਦੀਆਂ ਭੁੱਲਾਂ ਨੂੰ ਜਿਹੜਾ ਵਾ ਨજર ਅੰਦਾਜ਼ ਕਰਨਾ ਭੁੱਲਾਂ ਜਿਹੜੀਆਂ ਵਾਂ ਉਹ ਦਾਸ ਦੀਆਂ ਜਿਹੜੀਆਂ ਉਹਨੂੰ ਮਾਫ਼ ਕਰਨਾ ਅਤੇ ਗੁਰੂ ਦੇ ਸ਼ਬਦਾਂ ਨੂੰ ਭਗਤ ਸਾਹਿਬ ਦੇ ਜਿਹੜੇ ਸ਼ਲੋਕ ਆ ਉਹਨਾਂ ਦੇ ਭਾਵ ਅਰਥਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਆਪਾਂ ਸਫਲ ਕਰੀਏ ਕਬੀਰ ਸਾਹਿਬ ਕਹਿੰਦੇ ਨੇ ਕਿ ਕਬੀਰ ਸੇਵਾ ਕੋ ਦੋਏ ਭਲੇ ਇੱਕ ਸੰਤ ਇੱਕ RAM ਕਹਿੰਦੇ ਨੇ ਕਿ RAM ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ ਇਸ ਦਾ ਭਾਵ ਅਰਥ ਇਹ ਆ ਕਿ ਕਬੀਰ ਮਾਇਕ ਬੰਧਣਾ ਤੋਂ ਖਲਾਸੀ ਦੇਣ ਵਾਲਾ ਪ੍ਰਮਾਤਮਾ ਆਪ ਹੈ ਅਤੇ ਸੰਤ ਗੁਰਮੁਖ ਉਸ ਪ੍ਰਮਾਤਮਾ ਦਾ ਨਾਮ ਸਿਮਰਨ ਵੱਲ ਪ੍ਰੇਰਦਾ ਹੈ ਜੋ ਇੱਕ ਸੰਤ ਇੱਕ ਪ੍ਰਮਾਤਮਾ ਮੁਕਤੀ ਅਤੇ ਪ੍ਰਭੂ ਮਲਾਪ ਦੀ ਖਾਤਰ ਇਹਨਾਂ ਦੋਹਾ ਹੀ ਦੀ ਜੜੀ ਆ ਸੇਵਾ ਕਰਨੀ ਜੜੀ ਬੰਦੀ ਆ ਦੋਹਾਂ ਦੀ ਜੜੀ ਆ ਸੇਵਾ ਜਾਂ ਪੂਜਾ ਜੜੀ ਕਰਨੀ ਆ ਕਬੀਰ ਜੇ ਮਾਰਗ ਪੰਡਿਤ ਗਏ ਪਾਸ਼ੇ ਭਰੀ ਬਹੀਰ ਇਹ ਕੀਵ ਕਟ ਘਟ ਘਾਟੀ ਰਾਮ ਕੀਤੇ ਚੜ ਰਿਹਾ ਕਬੀਰ ਇੱਕ ਕਬੀਰ ਜਿਸ ਰਸਤੇ ਉੱਤੇ ਪੰਡਤ ਲੋਕ ਤੁਰ ਰਹੇ ਹਨ ਇਹ ਰਹਾ ਕਿਉਂਕਿ ਸੌਖਾ ਹੈ ਬੜੇ ਲੋਕ ਉਹਨਾਂ ਦੇ ਪਿੱਛੇ ਲੱਗੇ ਹੋਏ ਹਨ ਪਰ ਪ੍ਰਮਾਤਮਾ ਦੇ ਸਿਮਰਨ ਦਾ ਰਸਤਾ ਮਾਨੋ ਇੱਕ ਨਾ ਔਖਾ ਪਹਾੜੀ ਰਸਤੇ ਵਾਂਗਿਆ ਔਰ ਕਬੀਰ ਇਹਨਾਂ ਪੰਡਤ ਲੋਕਾਂ ਨੂੰ ਛੱਡ ਕੇ ਚੜਾਈ ਵਾਲਾ ਜਿਹੜਾ ਪੈਂਡਾ ਵਾ ਉਹ ਕਰ ਰਿਹਾ ਹੈ ਕਹਿਣ ਤੋਂ ਪਾਵਿਆ ਕਿ ਜਿਹੜੇ ਉਸ ਸਮੇਂ ਪੰਡਤ ਜਿਹੜੇ ਲੋਕ ਸੀਗੇ ਉਹ ਸਾਨੂੰ ਉਪਦੇਸ਼ ਦਿੰਦੇ ਸੀ ਗਿਆਨ ਦਿੰਦੇ ਸੀ ਕਿ ਤੀਰਥਾਦ ਉਤੇ ਜਾਓ ਪਰ ਗੁਰੂ ਮਹਾਰਾਜ ਕਹਿੰਦੇ ਨੇ ਸੰਤ ਕਿ ਨਾਮ ਜਪਣਾ ਚਾਹੀਦਾ ਹੈ ਗੁਰੂ ਸਾਹਿਬਾਨਾਂ ਦੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਜਿਹੜਾ ਵਸਾ ਕੇ ਆਪਣੇ ਮਨ ਨੂੰ ਪਵਿੱਤਰ ਕਰਨਾ ਚਾਹੀਦਾ ਵਾ ਤੀਰਥਾਂ ਤੇ ਜਾ ਕੇ ਸਾਡਾ ਜਿਹੜਾ ਤਨ ਤੇ ਸਾਫ ਹੋ ਸਕਦਾ ਵਾ ਬਾਰਿਸ਼ ਇਨਾਨ ਹੋ ਸਕਦਾ ਸਾਡੇ ਅੰਦਰ ਜੇਕਰ ਗੁਰੂ ਦੇ ਵਿਚਾਰ ਨਹੀਂ ਆਉਂਦੇ ਸਾਡਾ ਮਨ ਨਹੀਂ ਜਿਹੜਾ ਸਾਫ਼ ਹੁੰਦਾ ਸਾਡੇ ਮਨ ਵਿੱਚੋਂ ਦੁਰਮਤ ਨਹੀਂ ਨਾਸ ਹੁੰਦੀ ਭੈੜੇ ਜਿਹੜੇ ਸਾਡੇ ਮਨ ਵਿੱਚ ਵਿਚਾਰ ਜਿਹੜੀ ਮਾੜੀ ਸੋਚ ਆ ਜਿੰਨਾ ਚਿਰ ਤੱਕ ਅਸੀਂ ਉਹਨੂੰ ਨਹੀਂ ਖਤਮ ਕਰਦੇ ਉਹਨਾਂ ਚਿਰ ਤੱਕ ਅਸੀਂ ਜਿਹੜੇ ਆ ਚੰਗੇ ਇਨਸਾਨ ਨਹੀਂ ਬਣ ਸਕਦੇ ਕਹਿਣ ਤੋਂ ਭਾਵੇਂ ਆ ਕਿ ਤਨ ਤੇ ਜਿਹੜਾ ਵਾ ਉਹ ਜਰੂਰ ਸਾਡਾ ਸਾਫ ਹੋ ਜਾਂਦਾ ਵਾ ਜਲ ਦੇ ਨਾਲ ਪਾਣੀ ਦੇ ਨਾਲ ਪਰ ਮਨ ਜਿਹੜਾ ਉਹ ਸਾਡਾ ਬਾਣੀ ਦੇ ਨਾਲ ਹੀ ਸਾਫ ਹੋਣਾ ਵਾ ਬਾਰੀ ਅੱਗ ਜਿਹੜੀ ਆ ਉਹ ਪਿਆਰੇ ਉਹ ਪਾਣੀ ਦੇ ਨਾਲ ਬੁਝ ਸਕਦੀ ਹੈ ਕਈ ਵਾਰੀ ਆਪਾਂ ਜਿਹੜੀ ਅੱਗ ਲੱਗੀ ਹੋਵੇ ਬਾਹਰ ਕਿਤੇ ਫਾਇਰ ਬਰਗੇਡ ਦੇ ਨਾਲ ਬੁਝਾਉਂਦੇ ਆ ਪਾਣੀ ਨਾਲ ਬੁਝਾਉਂਦੇ ਪਰ ਜਿਹੜੀ ਮਨ ਦੀ ਤਪਸ਼ ਜਿਹੜੀ ਆ ਨਾ ਉਹਨੂੰ ਬੁਝਾਉਣ ਵਾਸਤੇ ਗੁਰਬਾਣੀ ਹੀ ਸਭ ਤੋਂ ਵੱਡਾ ਜਿਹੜਾ ਵਾ ਉਹ ਸਾਧਨਿਆ ਗੁਰੂ ਸਹਿਬਾਨਾਂ ਦੇ ਜਿਹੜੇ ਵਿਚਾਰ ਆ ਇਹਨਾਂ ਵਿਚਾਰ ਨਹੀਂ ਸਾਡੇ ਅੰਦਰ ਜਾ ਕੇ ਸਾਡੀ ਸੋਚ ਜਿਹੜੀ ਨਿਰੋਈ ਕਰਨੀ ਪਵਿੱਤਰ ਕਰਨੀ ਆ ਸਾਡੀ ਦੁਰਮਤ ਦਾ ਜਿਹੜਾ ਵਾ ਉਹ ਨਾਸ਼ ਕਰਨਾ ਵਾ ਸਾਨੂੰ ਚੰਗੀ ਮਾਤਾਵੇਗੀ ਅਸੀਂ ਇੱਕ ਦੂਜੇ ਦਾ ਭਲਾ ਸੋਚਾਂਗੇ ਇੱਕ ਦੂਜੇ ਦੀ ਖੈਰ ਮੰਗਾਂਗੇ ਕਿਉਂਕਿ ਦੁਨੀਆ ਦੇ ਵਿੱਚ ਜਿੰਨਾ ਵੀ ਵੈਰ ਵਿਰੋਧ ਵਧ ਰਿਹਾ ਵਾ ਇਹਦਾ ਕਾਰਨ ਇਹ ਹੋਇਆ ਕਿ ਜਦੋਂ ਅਸੀਂ ਆਪਣੀ ਮਨਮਤ ਕਰਦੇ ਹਾਂ ਸਾਡੇ ਮਾਨ ਵਿੱਚ ਭੈੜੇ ਫੁਰਨੇ ਆਉਂਦੇ ਆ ਮਾੜੀ ਮਤ ਆਉਂਦੀ ਅਸੀਂ ਜਿਹੜਾ ਵਾ ਉਹ ਕਈ ਵਾਰੀ ਜਿਹੜਾ ਵਾ ਗਲਤੀ ਕਰ ਲੈਨੇ ਆ ਕੋਈ ਗਨਾਹ ਕਰ ਬੈਠਦੇ ਆ ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਨਹੀਂ ਇਹ ਜਿਹੜੀ ਸਜ਼ਾ ਦੇਣ ਦਾ ਹੱਕ ਆ ਉਹ ਪਰਮਾਤਮਾ ਨੂੰ ਆ ਆਪੇ ਪਰਮਾਤਮਾ ਜਿਹੜਾ ਵਾ ਉਹ ਦੁਸ਼ਟਾਂ ਦਾ ਜਿਹੜਾ ਵਾ ਪੰਜਣ ਕਰਦਾ ਨਾਲ ਨਾਸ਼ ਕਰਦਾ ਵਾ ਗੁਰੂ ਮਹਾਰਾਜ ਕਹਿੰਦੇ ਨੇ ਕਿ ਭਗਤਾਂ ਦੀ ਟੇਕ ਇਹੋ ਹੁੰਦੀ ਆ ਪ੍ਰਮਾਤਮਾ ਕਿ ਜੇ ਕੋਈ ਉਹਨਾਂ ਦੇ ਨਾਲ ਕੋਈ ਮਾੜਾ ਵਿਹਾਰ ਕਰਦਾ ਵਾ ਜਿਹੜੇ ਭਗਤ ਜਨ ਲੋਕ ਜਿਹੜੇ ਚੰਗੀ ਨੀਅਤ ਵਾਲੇ ਆ ਇਹ ਪ੍ਰਮਾਤਮਾ ਜਿਹੜਾ ਵਾ ਉਹ ਸਭ ਕੁਝ ਵੇਖਦਾ ਵਾ ਇਸ ਕਰਕੇ ਕਹਿੰਦੇ ਨੇ ਕਿ ਜਿਹੜਾ ਗੁਰੂ ਦੇ ਘਰ ਜਿਹੜਾ ਪ੍ਰਮਾਤਮਾ ਦੇ ਘਰ ਦੇਰ ਤਾਂ ਹੈ ਪਰ ਹਨੇਰਨੀ ਸੋ ਕਈ ਵਾਰੀ ਜੇਕਰ ਕੋਈ ਆਪਾਂ ਨੂੰ ਪਰੇਸ਼ਾਨ ਵੀ ਕਰਦਾ ਵਾ ਤੇ ਆਪਾਂ ਜਿਹੜਾ ਬੜੇ ਸ਼ਾਂਤ ਚਿੱਤ ਰਹਿਣਾ ਵਾ ਆਪਸੀ ਜਿਹੜਾ ਵਾ ਸੰਤੁਲਨ ਬਣਾ ਕੇ ਰੱਖਣਾ ਪ੍ਰਮਾਤਮਾ ਦਾ ਨਾਮ ਜਪਦੇ ਰਹਿਣਾ ਵਾ ਆਪੇ ਜਿਹੜੇ ਦੁਰਮਤ ਜਿਹੜੇ ਭੈੜੀ ਮਤ ਵਾਲੇ ਲੋਕ ਆ ਉਹਨਾਂ ਨੂੰ ਜਿਹੜਾ ਆਪਣੀ ਕੀਤੀ ਜਿਹੜੀ ਆ ਉਹ ਭੁਗਤ ਨਹੀਂ ਪਾਣੀ ਆ ਕਿਉਂਕਿ ਪ੍ਰਮਾਤਮਾ ਜਿਹੜਾ ਵਾ ਉਹ ਸਰਬਵਿਆਪਕ ਆ ਉਹ ਹਮੇਸ਼ਾ ਸਾਡਾ ਸਹਾਰਾ ਬੰਦਾ ਵਾ ਔਰ ਬੜਿਆ ਹੋਇਆ ਵਾ ਕਬੀਰ ਸਾਹਿਬ ਨੇ ਇਥੇ ਇਹ ਸਮਝਾਇਆ ਕਿ ਉਸ ਸਮੇਂ ਜਿਹੜਾ ਵਾ ਸਮਾਜ ਦੇ ਵਿੱਚ ਜਿਹੜੇ ਪੰਡਤ ਲੋਕ ਹੁੰਦੇ ਸੀਗੇ ਜਿਹੜੇ ਪੰਡਤ ਤੋਂ ਭਾਵ ਜਿਹੜੇ ਗਿਆਨ ਦਿੰਦੇ ਸੀ ਪ੍ਰਦੇਸ਼ ਦਿੰਦੇ ਸੀ ਉਹ ਕਹਿੰਦੇ ਸੀ ਕਿ ਕਿ ਤੁਸੀਂ ਤੀਰਥ ਰੱਖ ਲਓ ਤੀਰਥਾਂ ਤੇ ਜਾਓ ਵਰਤ ਰੱਖੋ ਉਥੇ ਜਾਣਾ ਕੋਈ ਮਾੜੀ ਗੱਲ ਨਹੀਂ ਤੀਰਥਾਂ ਤੇ ਬੇਸ਼ੱਕ ਜਾਓ ਪਰ ਇੱਕ ਗੱਲ ਆ ਕਿ ਤੀਰਥਾਂ ਦੇ ਜਾਣ ਦੇ ਨਾਲ ਹੀ ਗੱਲ ਨਹੀਂ ਬਾਨੀ ਨਾਲ ਨਾਲ ਜਿਹੜੀ ਆ ਬਾਣੀ ਜਿਹੜੀ ਆ ਉਹ ਵੀ ਪੜਨੀ ਆ ਵਿਚਾਰ ਵੀ ਜਿਹੜੇ ਆਪਣੇ ਚੰਗੇ ਕਰਨੇ ਆ ਸਿਮਰਨ ਵੀ ਕਰਨਾ ਤਾਂ ਹੀ ਅਸੀਂ ਜਿਹੜਾ ਵਾ ਆਪਣੇ ਜੀਵਨ ਨੂੰ ਜਿਹੜਾ ਵਾ ਸਰਬ ਉਤਮ ਬਣਾ ਸਕਦੇ ਹਾਂ ਸੋਹਣਾ ਬਣਾ ਸਕਦੇ ਹਾਂ ਚੰਗੇ ਕਰਮ ਵੀ ਕਰਨੇ ਪੈਣੇ ਸਾਨੂੰ ਸਾਨੂੰ ਚੰਗੀ ਜਿਹੜੀ ਆ ਨਿਯਤ ਰੱਖਣੀ ਪੈਣੀ ਆ ਔਰ ਸਾਫ ਸਹੀ ਭਾਈਚਾਰਾ ਜਿਹੜਾ ਵਾ ਉਹ ਪਿਆਰ ਸਹਿਤ ਜਿਹੜਾ ਵਾ ਇੱਕ ਦੂਜੇ ਦੇ ਨਾਲ ਮਿਲ ਵਰਤਾਂ ਰੱਖਣਾ ਵਾ ਸਾਰਿਆਂ ਦਾ ਸਹਿਯੋਗ ਕਰਨਾ ਵਾ ਔਰ ਗੁਰੂ ਸਾਹਿਬ ਨੇ ਕਿਹਾ ਵਾ ਕਿ ਹੰਮ ਨਹੀਂ ਚੰਗੇ ਬੁਰਾ ਨਹੀਂ ਕੋਈ ਕਹਿਣ ਤੋਂ ਪਾਵੇ ਕਿ ਪਹਿਲਾਂ ਅਸੀਂ ਆਪਣੇ ਵੱਲ ਝਾਤੀ ਮਾਰਨੀ ਆ ਫਿਰ ਅਸੀਂ ਕਿਸੇ ਨੂੰ ਕੁਝ ਕਹਿਣਾ ਵਾ ਕਿ ਜਿਹੜਾ ਆਪਣਾ ਅੰਦਰ ਆ ਨਾ ਪਹਿਲਾਂ ਆਪਣੇ ਵੱਲ ਵੇਖਣਾ ਕਿ ਅਸੀਂ ਕੀ ਕਰਦੇ ਆ ਜੇਕਰ ਅਸੀਂ ਗਲਤੀਆਂ ਤੇ ਆਪਣੇ ਆਪ ਨੂੰ ਸੁਧਾਰੀਏ ਭਗਤ ਜਨ ਲੋਕ ਹਮੇਸ਼ਾ ਹੀ ਆਪਣੇ ਮਨ ਦੇ ਨਾਲ ਜਿਹੜਾ ਜੂਝਦੇ ਆ ਆਪਣੇ ਮਨ ਨੂੰ ਕਾਬੂ ਚ ਰੱਖਦੇ ਆ ਆਪਣੇ ਮਨ ਦੇ ਨਾਲ ਜਿਹੜਾ ਵਾ ਉਹ ਲੜਾਈ ਕਰਦੇ ਬੁਰੇ ਕੰਮਾਂ ਤੋਂ ਮਨ ਨੂੰ ਰੋਕਦੇ ਕਬੀਰ ਸੇਵਾ ਕੋ ਦੋਏ ਭਲੇ ਏਕ ਸੰਤ ਇਕਰਾਮ ਸੰਤ ਜਿਹੜਾ ਵਾ ਉਹ ਸਾਨੂੰ ਨਾਮ ਜਪਾਉਂਦਾ ਵਾ ਔਰ ਰਾਮ ਜਿਹੜਾ ਵਾ ਉਹ ਪਰਮੇਸ਼ਰ ਸਾਡਾ ਰਾਮ ਜੋ ਦਾਤਾ ਮੁਗਤ ਕੋ ਉਹ ਸਾਨੂੰ ਮੁਕਤੀ ਦੇਣ ਵਾਲਾ ਵਾ ਇਸ ਕਰਕੇ ਕਹਿੰਦੇ ਨੇ ਕਿ ਦੋਵਾਂ ਦੀ ਸੇਵਾ ਕਰਨੀ ਚਾਹੀਦੀ ਕਹਿਣ ਤੋਂ ਭਾਵ ਹੈ ਕਿ ਗੁਰੂ ਤੇ ਪ੍ਰਮਾਤਮਾ ਦੇ ਵਿੱਚ ਕੋਈ ਜਿਹੜਾ ਫਰਕ ਨਹੀਂ ਹੈਗਾ ਔਰ ਕਬੀਰ ਜੇ ਮਾਰਗ ਪੰਡਿਤ ਗਏ ਕਹਿੰਦੇ ਉਸ ਵੇਲੇ ਜਿਹੜੇ ਪੰਡਿਤ ਜਿਸ ਰਸਤੇ ਦੇ ਲੋਕਾਂ ਨੂੰ ਪਾ ਰਹੇ ਸੀਗੇ ਪਾਸ਼ੀ ਭਰੀ ਬਹੀਰ ਬਹੁਤ سارے ਲੋਕ ਉਹਨਾਂ ਦੇ ਮਗਰ ਲੱਗ ਗਏ ਸੀ ਬਹੁਤ ਸਾਰੇ ਉਹਨਾਂ ਦੇ ਜਿਹੜੇ ਆ ਲੋਕ ਜਿਹੜੇ ਵਹੀਰ ਘੱਤ ਕੇ ਆਏ ਸੀਗੇ ਪਰ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਘੱਬ ਘਾਟੀ ਰਾਮ ਕੀ ਕਹਿੰਦੇ ਇਹ ਜਿਹੜੀ ਘਾਟੀ ਰਾਮ ਦੀ ਹਨ ਜਿਹੜੀ ਤੇ ਚੜਿਓ ਬਹੁ ਰਹਿਉ ਕਬੀਰ ਕਹਿੰਦੇ ਨੇ ਕਿ ਪ੍ਰਮਾਤਮਾ ਦੇ ਸਿਮਰਨ ਦਾ ਰਸਤਾ ਜਿਹੜਾ ਮਾਨੋ ਔਖਾ ਪਹਾੜੀ ਰਸਤੇ ਵਾਂ ਕਿਉਂਕਿ ਨਾਮ ਜਪਣ ਨੂੰ ਜਿਹੜਾ ਵਾ ਉਹ ਸਾਨੂੰ ਔਖਾ ਲੱਗਦਾ ਕਈਆਂ ਨੂੰ ਜਿੰਦੇ ਨਹੀਂ ਜਪਦੇ ਨਾ ਕਈ ਵਾਰੀ ਹੁੰਦਾ ਕਿ ਚਲੋ ਯਾਰ ਇੰਨਾ ਜਿਹੜਾ ਪਾਠ ਜਿਹੜਾ ਵਾ ਜਾਂ ਸਿਮਰਨ ਜਿਹੜਾ ਵਾ ਅਸੀਂ ਕਰਨਾ ਕਾਹਦੇ ਲਈ ਕਰਨਾ ਵਾ ਕੀ ਕਰਨਾ ਵਾ ਕਈ ਵਾਰੀ ਅਸੀਂ ਜਿਹੜੀ ਹੈ ਨਾ ਅਨਗੈਲੀ ਕਰਦੇ ਆਂ ਪਰ ਗੁਰੂ ਸਾਹਿਬਾਨ ਨੇ ਕਿਹਾ ਕਬੀਰ ਸਾਹਿਬ ਨੇ ਕਿ ਨਹੀਂ ਜਦੋਂ ਅਸੀਂ ਚੰਗੀਆਂ ਵਿਚਾਰਾਂ ਪੜ੍ਹਦੇ ਆਂ ਚੰਗੀਆਂ ਵਿਚਾਰਾਂ ਸੁਣਦੇ ਆਂ ਜਦੋਂ ਅਸੀਂ ਨਾਮ ਸਿਮਰਨ ਕਰਦੇ ਆਂ ਨਾ ਤੇ ਸਾਡੇ ਅੰਦਰ ਚੰਗੇ ਵਿਚਾਰ ਪ੍ਰਵੇਸ਼ ਕਰਕੇ ਸਾਡੇ ਮਨ ਨੂੰ ਪਵਿੱਤਰ ਕਰਦੇ ਜਿਵੇਂ ਘਰ ਦੇ ਵਿੱਚ ਆਪਾਂ ਜਿਹੜਾ ਵਾ ਜਲ ਦਾ ਤਰੰਕਾ ਦਿੰਨੇ ਆ ਘਟਾ ਮਿੱਟੀ ਬਿਠਾਉਨੇ ਆ ਸਫਾਈ ਕਰਦੇ ਆ ਪਾਣੀ ਦੇ ਨਾਲ ਪਾਣੀ ਵੀ ਜਿਹੜਾ ਵਾ ਉਸ ਸੁਚਿਤਤਾ ਦਾ ਨਾਮ ਆ ਕਹਿਣ ਤੋਂ ਭਾਵ ਕਿ ਸਾਡੀ ਮਨ ਤਨ ਦੀ ਮੈਲ ਜਿਹੜੀ ਆ ਨਾ ਸਰੀਰਕ ਮੈਲ ਜਿਹੜੀ ਦੂਰ ਕਰਦਾ ਵਾ ਕੱਪੜੇ ਲੀੜੇ ਆਪਾਂ ਸਾਫ਼ ਕਰਦੇ ਆ ਕਈ ਚੀਜ਼ਾਂ ਜਿਹੜੀਆਂ ਪਾਣੀ ਦੇ ਨਾਲ ਧੋਨੇ ਆ ਤੇ ਜਿਹੜਾ ਅੰਦਰ ਹੈ ਨਾ ਸਾਡਾ ਜਿਹੜਾ ਸਾਡੇ ਮਨ ਦੇ ਵਿਚਾਰ ਜਿਹੜੇ ਆ ਨਾ ਉਹ ਸਾਡੀ ਗੁਰਬਾਣੀ ਜਿਹੜੀ ਲਿਖੀ ਆਪਣੇ ਗੁਰੂ ਸਾਹਿਬਾਨਾ ਨੇ ਭਗਤ ਸਾਹਿਬਾਨਾ ਨੇ ਜਿਹੜੇ ਮਹਾਪੁਰਸ਼ ਜਿੰਨੇ ਵੀ ਹੋਏ ਆ ਇਹ ਸਾਰੇ ਜਿਹੜੇ ਆ ਨਾ ਇਹ ਜਿਹੜੀ ਆ ਇਹ ਸਾਡੇ ਮਨ ਨੂੰ ਸਾਫ ਕਰਦੀ ਪਰ ਅਸੀਂ ਜਿਹੜੇ ਆ ਉਹਨਾਂ ਇੰਨੀ ਮਿਹਨਤ ਕਰਕੇ ਇੰਨੀ ਕਹਲਣਾ ਕਹਲ ਕੇ ਸਾਡੇ ਲਈ ਗੁਰਬਾਣੀ ਲਿਖੀ ਆ ਇਹ ਸਲੋਕਚਾਰਨ ਕੀਤੇ ਆ ਔਰ ਸਾਨੂੰ ਲਿਖ ਕੇ ਦੇ ਗਏਗਾ ਜੀਵਨ ਦੀ ਹਕੀਕਤ ਲਿਖ ਕੇ ਦੇ ਗਏ ਆ ਸਚਾਈ ਲਿਖ ਕੇ ਦੇ ਗਏ ਆ ਪਰ ਸਾਨੂੰ ਇਹ ਜਿਹੜਾ ਨਾ ਔਖਾ ਲੱਗਦਾ ਪੈਂਦਾ ਕਿਉਂ ਲੱਗਦਾ ਵਾ ਕਿਉਂਕਿ ਜਦੋਂ ਵੀ ਪਾਣੀ ਜਿਹੜਾ ਅਸੀਂ ਤਾਂ ਚੜਾਉਣਾ ਹੋਵੇ ਨਾ ਟੈਂਕੀ ਦੇ ਵਿੱਚ ਕੋਠੇ ਦੇ ਖੜਨਾ ਹੋਵੇ ਜਾਂ ਛੱਤ ਉੱਪਰ ਖੜਨਾ ਹੋਵੇ ਜਾਂ ਤਾਂ ਉੱਪਰ ਕਿਤੇ ਫਿਰ ਸਾਡਾ ਜ਼ੋਰ ਲੱਗਦਾ ਤੇ ਜਦੋਂ ਨਵਾਣ ਵਾਲ ਜਾਣਾ ਆਵੇ ਫਿਰ ਸਾਡਾ ਜ਼ੋਰ ਨਹੀਂ ਲੱਗਦਾ ਆਪਣੇ ਆਪ ਹੀ ਥੱਲੇ ਆ ਜਾਂਦਾ ਕੋਈ ਵੀ ਜਿਹੜਾ ਪਦਾਰਥ ਆ ਇਸ ਕਰਕੇ ਜਿਹੜਾ ਔਖਾ ਕੰਮ ਸੀ ਜਿਹੜਾ ਵਾ ਉਹ ਕਰਦੇ ਤੋਂ ਜਿਹੜਾ ਗਰੀਜ ਕਰਦੇ ਆ ਕਈ ਨੇ ਕਿ ਨਾ ਹੀ ਕਰਨਾ ਪਵੇ ਤੇ ਸੌਕੇ ਕੰਮ ਵਾਲ ਜਿਹੜਾ ਕਰਮ ਕਾਂਡਾਂ ਵਾਲ ਸਾਡਾ ਜਿਹੜਾ ਮਨ ਜਿਹੜਾ ਵਾ ਕਿ ਚਲੋ ਆਹ ਕਰ ਲੈਨੇ ਆ ਇਹ ਸੌਖਾ ਪਰ ਗੁਰੂ ਪਿਆਰਿਓ ਅਸੀਂ ਆਪਣੇ ਮਨ ਨੂੰ ਸ਼ੋਧਨ ਵਾਸਤੇ ਜਾਪ ਕਰਨਾ ਸਿਮਰਨ ਕਰਨਾ ਵਾ ਜਿੰਨੇ ਵੀ ਜਿਹੜੇ ਪ੍ਰਦੇਸ਼ ਧਾਰਮਿਕ ਗੁਰੂਆਂ ਦੇ ਜਿਹੜੇ ਸਾਡੇ ਜੀਵਨ ਵਾਸਤੇ ਦਿੱਤੇ ਗਏ ਆ ਉਹਨਾਂ ਨੂੰ ਸਰਵਨ ਕਰਨਾ ਵਾ ਇਥੇ ਇਹ ਬਾਣੀ ਜਿਹੜੀ ਆ ਸਾਰਿਆਂ ਵਾਸਤੇ ਲਿਖੀ ਗਈ ਆ ਕਿਸੇ ਇੱਕ ਮਨੁੱਖ ਵਾਸਤੇ ਨਹੀਂ ਲਿਖੀ ਕਿਸੇ ਇੱਕ ਵਰਗ ਵਾਸਤੇ ਨਹੀਂ ਲਿਖੀ ਸਮੁੱਚੀ ਮਾਨਵਤਾ ਵਾਸਤੇ ਗੁਰੂ ਸਾਹਿਬਾਨਾਂ ਨੇ ਭਗਤਾਂ ਨੇ ਇਹ ਬਾਣੀ ਲਿਖੀ ਆ ਸਾਨੂੰ ਸੁਧਾਰਨ ਵਾਸਤੇ ਬਾਣੀ ਲਿਖੀ ਆ ਸਾਡਾ ਚੰਗਾ ਜਿਹੜਾ ਜੀਵਨ ਬਣਾਉਣ ਵਾਸਤੇ ਜਿਹੜੀ ਗੁਰਬਾਣੀ ਦੀ ਜਿਹੜੀ ਆ ਉਹਨਾਂ ਨੇ ਰਚਨਾ ਕੀਤੀ ਆ ਸਿਰਜਣਾ ਕੀਤੀ ਆ ਔਰ ਇਨੀਆਂ ਕੀ ਜਿਹੜੀਆਂ ਵਿਚਾਰਾਂ ਜਿਹੜੀਆਂ ਵਾਂ ਦੇ ਨਾਲ ਆਪਾਂ ਇੱਥੇ ਹੀ ਹੁਣ ਸੰਕੋਚ ਕਰਦੇ ਆਂ ਆਰਾਮ ਲਾਉਨੇ ਆਂ ਹੋਇਆਂ ਪੁੱਲਾਂ ਦੀ ਦਾਸ ਨੂੰ ਖਿਮਾ ਕਰਨੀ ਬਲਾਉ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ